ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ। ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਸੋਹਣੇ ਸੋਹਣੇ ਜਿਹੇ, ਜਿਹੜੇ ਤੁਹਾਨੂੰ ਲਿਖਣ ਲੱਗਿਆਂ ਨੂੰ ਵੀ ਖੁਸ਼ੀ ਹੋਵੇ ਤੇ ਸਾਨੂੰ ਪੜ੍ਹਨ ਲੱਗਿਆਂ ਨੂੰ ਵੀ ਖੁਸ਼ੀ ਹੋਵੇ, ਹੈ ਨਾ। ਦਿਨ ਜੀ ਅੱਜ ਬੁੱਧਵਾਰ ਦਾ ਤੇ ਸਵੇਰ ਦਾ ਟਾਈਮ ਸੀ, ਟਾਈਮ ਹੈਗਾ ਸੀ ਸਾਢੇ ਛੇ ਵਜੇ ਮਾਰਨਿੰਗ ਦਾ। ਮੈਂ ਜਾਣਾ ਸੀ ਮੰਮੀ ਨਾਲ ਚੰਡੀਗੜ੍ਹ ਦਵਾਈ ਨੂੰ। ਜਿਵੇਂ ਤੁਹਾਨੂੰ ਪਤਾ ਹੈ ਨਾ ਵੀ ਪਹਿਲਾਂ ਵੀ ਗਏ ਜਾਂਦੇ ਰਹਿੰਦੇ ਹਾਂ ਦਵਾਈ ਨੂੰ, ਉਹਦੇ ਕਰਕੇ ਬਸ ਇਹ ਸੀਗਾ ਵੀ ਸ਼ਾਇਦ ਉੱਥੇ ਇੱਕ ਦਿਨ ਲੱਗ ਵੀ ਸਕਦਾ, ਮਿਸ ਵੀ ਹੋ ਸਕਦਾ, ਕੁਛ ਪੱਕਾ ਨਹੀਂ ਸੀ ਪਤਾ। ਉਹਦੇ ਕਰਕੇ ਆਪਾਂ ਆਪਦਾ ਬੈਗ ਪੈਕ ਕਰ ਹੀ ਲਿਆ ਸੀ, ਵੀ ਇੱਕ ਸੂਟ ਨਾਲ ਲੈ ਹੀ ਲਿਆ ਸੀਗਾ ਵੀ ਅਗਰ ਇੱਕ ਦਿਨ ਰਹਿਣਾ ਪੈ ਗਿਆ ਚਲੋ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਕੋਲ ਚੀਜ਼ ਦਾ ਇਹ ਹੋ ਜਾਂਦਾ ਵੀ ਸਰ ਜੂਗਾ, ਅਗਰ ਨਾ ਹੋਈ ਤਾਂ ਇਹ ਹੋ ਜਾਂਦਾ ਵੀ ਕਿਸੇ ਚੀਜ਼ ਦੀ ਕੋਈ ਲੋੜ ਪੈਂਦੀ ਹੈ ਤਾਂ ਫਿਰ ਇਹ ਚੀਜ਼ ਦੀ ਕੋਈ ਪ੍ਰੋਬਲਮ ਨਾ ਆਵੇ, ਹੈ ਨਾ, ਵੀ ਆਪਣੇ ਕੋਲ ਆਹ ਚੀਜ਼ ਹੈ ਨਹੀਂ ਗੀ, ਵੀ ਅਵੇਲੇਬਲ ਹੋਊਗੀ ਤਾਂ ਉਹ ਚੀਜ਼ ਦਾ ਕੋਈ ਦਿੱਕਤ ਨਹੀਂ ਹੈਗੀ। ਅੱਜ ਆਪਾਂ ਕੋਈ ਕੰਮ ਕਾਰ ਤਾਂ ਕੁਛ ਖਾਸ ਕੀਤੇ ਨਹੀਂ ਸੀ, ਬਸ ਇਹ ਸੀਗਾ ਵੀ ਚਾਹ ਪਾਣੀ ਬਣਾ ਲਿਆ ਸੀ ਆਪਦਾ, ਪੀ ਲਿਆ, ਧਾਰ ਵਗੈਰਾ ਚੋ ਲਈ ਸੀ, ਕਿਉਂਕਿ ਫਤਿਹ ਨੂੰ ਵੀ ਹੁਣ ਪੇਪਰ ਖਤਮ ਹੋਣ ਤੋਂ ਬਾਅਦ ਕਰਕੇ ਛੁੱਟੀਆਂ ਹੀ ਨੇ, ਉਹ ਘਰੇ ਹੀ ਹੁੰਦਾ। ਫਤਿਹ ਦੇ ਪਾਪਾ ਨੇ ਜਾਣਾ ਸੀ, ਬਸ ਉਹਨਾਂ ਦੇ ਨਾਲ ਹੀ ਮੈਂ ਚੱਲ ਪਈ ਸੀ, ਕਿਉਂਕਿ ਜੀ ਮੈਨੂੰ ਸਵੇਰੇ ਇਹ ਹੋ ਜਾਂਦਾ ਵੀ ਫਤਿਹ ਦੇ ਪਾਪਾ ਨੇ ਜਾਣਾ ਹੁੰਦਾ ਹੈ ਅਤੇ ਮੇਰਾ ਫਿਰ ਉਹਨਾਂ ਦੇ ਨਾਲ ਕਰਕੇ ਲੋਟ ਆ ਜਾਂਦਾ ਹੁੰਦਾ ਹੈ ਵੀ ਚਲੋ ਬਾਟ ਦੂਰ ਦੀ ਕਰਕੇ ਹੈ ਨਾ, ਫਿਰ ਇਹ ਹੋ ਜਾਂਦਾ ਵੀ ਡੇਢ ਕੁ ਘੰਟਾ ਤਾਂ ਸਾਨੂੰ ਲੱਗ ਜਾਂਦਾ ਏ। ਜਿਵੇਂ ਹੁਣ ਪਹਿਲਾਂ ਮੈਂ ਇੱਥੋਂ ਗੁਰਪ੍ਰੀਤ ਉਹਨਾਂ ਕੋਲ ਜਾਣਾ ਹੁੰਦਾ ਅਤੇ ਉਹ ਲੈ ਜਾਂਦਾ ਹੁੰਦਾ ਮੈਨੂੰ ਜਣੀ ਅਤੇ ਅਮਲੋਹ ਤੋਂ ਅਮਲੋਹ ਤੋਂ ਉਹ ਲੈ ਜਾਂਦਾ ਹੁੰਦਾ, ਫਿਰ ਉੱਥੋਂ ਅਸੀਂ ਪਹੁੰਚਣਾ ਹੁੰਦਾ ਨਾਨਕੇ, ਨਾਨਕਿਆਂ ਤੋਂ ਫਿਰ ਮਾਮਾ ਜੀ ਦਾ ਬੇਟਾ ਜਾਂਦਾ ਹੁੰਦਾ ਅਸੀਂ ਸਾਰੇ ਜਣੇ ਤਿੰਨੋਂ ਹੀ ਜਾਂਦੇ ਹੁੰਦੇ ਹਾਂ ਮੰਮੀ ਨੂੰ ਲੈ ਕੇ। ਫਿਰ ਉੱਥੋਂ ਚੰਡੀਗੜ੍ਹ ਜਾਣਾ ਹੁੰਦਾ। ਕੁਛ ਸਾਨੂੰ ਇਹ ਆ ਵੀ ਸਾਡਾ ਰਸਤਾ ਵੀ ਉੱਧਰ 'ਚ ਹੀ ਆ, ਨਾਨਕਿਆਂ ਸਾਈਡ 'ਚ ਹੀ, ਉੱਧਰ 'ਚ ਹੀ ਸਾਨੂੰ ਥੋੜ੍ਹਾ ਨੇੜੇ ਪੈ ਜਾਂਦਾ। ਬਸ ਇੱਥੇ ਆਪਾਂ ਘਰੇ ਚਾਹ ਪਾਣੀ ਪੀ ਕੇ ਜਿਹੜੇ ਇੱਕ ਦੋ ਕੁ ਕੰਮ ਕਾਰ ਕਰਨ ਵਾਲੇ ਸੀ, ਬਿਸਤਰੇ ਵਗੈਰਾ ਚੱਕਣ ਵਾਲੇ ਸੀ, ਹੋਰ ਜਿਹੜੇ ਮੇਰੇ ਮੇਰੇ ਕਰਨ ਵਾਲੇ ਸੀ ਹੈ ਨਾ, ਉਹ ਮੈਂ ਕਰ ਲਏ ਸੀ। ਬਾਕੀ ਮੈਂ ਛੱਡਤੇ ਸੀ ਵੀ ਚਲੋ ਮੰਮੀ ਕਰ ਲੈਣਗੇ ਹੁਣ, ਹੈ ਨਾ, ਵੀ ਇੰਨੀ ਜਲਦੀ ਕਰ ਵੀ ਕੀ ਸਕਦੀ ਸੀ, ਉਹਦੇ ਕਰਕੇ ਬਸ ਇੱਥੇ ਫਿਰ ਫਤਿਹ ਦੇ ਪਾਪਾ ਚੱਲੇ ਸੀ, ਮੈਂ ਉਹਨਾਂ ਦੇ ਨਾਲ ਹੀ ਚੱਲ ਪਈ ਸੀ। ਅਸੀਂ ਚੱਲ ਪਏ ਸੀ ਚੰਡੀਗੜ੍ਹ ਨੂੰ, ਜਿੱਥੋਂ ਮੰਮੀ ਦੀ ਦਵਾਈ ਚੱਲਦੀ ਆ। ਇਸ ਵਾਰ ਮੈਂ ਕੋਸ਼ਿਸ਼ ਕਰੂੰਗੀ ਵੀ ਤੁਹਾਨੂੰ ਦਿਖਾ ਸਕਾਂ ਹੋਸਪਿਟਲ ਕਿਹਦੇ ਵਿੱਚ ਮੰਮੀ ਦੀ ਟਰੀਟਮੈਂਟ ਚੱਲਦਾ ਏ, ਹੈ ਨਾ, ਕਿੱਦਾਂ ਦਾ ਏ ਜਾਂ ਕੀ ਕੀ ਮੈਂ ਕਿਵੇਂ ਉਹਨਾਂ ਦਾ ਜੋ ਵੀ ਟਰੀਟਮੈਂਟ ਹੁੰਦਾ ਏ, ਹੈ ਨਾ। ਕੋਸ਼ਿਸ਼ ਕਰੂੰਗੀ ਵੀ ਤੁਹਾਨੂੰ ਦਿਖਾਉਂਗੀ। ਬਾਕੀ ਖੈਰ ਜੀ ਦੇਖਦੇ ਹਾਂ, ਹੈ ਨਾ, ਉੱਥੇ ਪਹੁੰਚ ਕੇ ਵੀ ਕਿਵੇਂ ਆ, ਫਿਰ ਤੁਹਾਨੂੰ ਦੱਸੂੰਗੀ। ਕਿਉਂਕਿ ਹੁਣ ਤੱਕ ਦੀ ਮੈਂ ਹੋਸਪਿਟਲ ਦਾ ਮਤਲਬ ਰਹਿ ਤਾਂ ਕਈ ਵਾਰ ਲਈ, ਪਰ ਇਹ ਹੋ ਜਾਂਦਾ ਵੀ ਹੋਸਪਿਟਲ ਦਾ ਕੋਈ ਬਲੌਗ ਬਣਾਇਆ ਨਹੀਂ ਹੈਗਾ। ਬਸ ਵੈਸੇ ਹੀ ਇਹ ਹੋ ਜਾਂਦਾ ਨਾ ਵੀ ਉੱਥੇ ਅੱਜ ਮੰਮੀ ਦਾ ਕੈਂਸਲ ਹੋ ਗਿਆ ਸੀ ਟਰੀਟਮੈਂਟ ਜਿਹੜਾ ਮਤਲਬ ਲਗ ਹੋਣਾ ਸੀ, ਕਿਉਂਕਿ ਇਹਨਾਂ ਦਾ ਹੈਗਾ ਸੀ ਸੱਤ ਅੱਠ ਘੰਟੇ ਦਾ। ਉਹਦੇ ਕਰਕੇ ਜਿਵੇਂ ਦਵਾਈ ਵਗੈਰਾ ਔਨਲਾਈਨ ਹੋਣੀ ਸੀ, ਹੋਰ ਸਿਸਟਮ ਜੋ ਵੀ ਹੋਸਪਿਟਲ ਦੇ ਅਲੱਗ ਅਲੱਗ ਜਿਵੇਂ ਹੁੰਦੇ ਨੇ, ਵੀ ਇਹ ਹੋਸਪਿਟਲ ਦੇ ਜਿਵੇਂ ਆਪਦੇ ਹੈਗੇ ਸੀ ਹੈ ਨਾ ਹਿਸਾਬ ਕਿਤਾਬ ਜਿਹਾ, ਉਹਦੇ ਕਰਕੇ ਫਿਰ ਥੋੜ੍ਹਾ ਲੇਟ ਹੋ ਗਏ ਸੀ। ਉਹ ਕਹਿੰਦੇ ਵੀ ਤੁਸੀਂ ਮੋਰਨਿੰਗ ਟਾਈਮ ਹੀ ਆਇਓ, ਵੀ ਅੱਜ ਤੁਸੀਂ ਰਹਿਣ ਦਿਓ। ਫਿਰ ਅਸੀਂ ਪੰਜ ਕੁ ਵਜੇ ਆ ਗਏ ਸੀ ਘਰ। ਮੈਂ ਹਾਂਜੀ ਪੰਜ ਕੁ ਵਜੇ ਆ ਗਈ ਸੀ। ਬਸ ਆ ਕੇ ਚਾਹ ਪਾਣੀ ਦਾ ਤਾਂ ਕੋਈ ਟਾਈਮ ਹੈ ਨਹੀਂ ਸੀ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਸ਼ਾਮ ਨੂੰ ਕੁਛ ਇਹ ਹੋ ਗਿਆ ਵੀ ਜਲਦੀ ਜਲਦੀ ਕੰਮ ਕਾਰ ਕਰਕੇ ਹੈ ਨਾ ਪਈਏ, ਰੈਸਟ ਕਰੀਏ। ਫਿਰ ਦੇਖੋ ਤੁਹਾਨੂੰ ਵੀ ਪਤਾ ਹੀ ਆ ਨਾ ਵੀ ਹੋਸਪਿਟਲ ਦੇ ਵਿੱਚ ਸਾਰਾ ਦਿਨ ਵੀ ਖੱਜਲ ਖੁਆਰੀ ਜਿਹੀ 'ਚ ਲੰਘ ਜਾਂਦਾ ਹੈ ਨਾ। ਅਤੇ ਕੁਛ ਇਹ ਹੋ ਜਾਂਦਾ ਵੀ ਹੋਸਪਿਟਲ ਵੇਲੇ ਆਪਣਾ ਮਾਇੰਡ ਹੋਰ ਤਰ੍ਹਾਂ ਦਾ ਹੁੰਦਾ ਹੈ ਨਾ, ਜਿਵੇਂ ਆਪਾਂ ਕੋਈ ਫੰਕਸ਼ਨ ਵਗੈਰਾ ਜਾਂਦੇ ਹਾਂ, ਆਪਾਂ ਥੱਕ ਬੇਸ਼ੱਕ ਚਾਹੇ ਉੱਥੇ ਵੀ ਜਾਈਏ, ਪਰ ਉਹ ਚੀਜ਼ ਆ ਹੈ ਨਾ ਵੀ ਉੱਥੇ ਆਪਣਾ ਹੋਰ ਟਾਈਪ ਮਾਇੰਡ ਸੈੱਟ ਹੋਇਆ ਹੁੰਦਾ ਹੈ ਨਾ, ਵੀ ਜਿਹੋ ਜਿਹਾ ਜਿਹੋ ਜਿਹਾ ਮਾਹੌਲ ਹੁੰਦਾ ਨਾ, ਉੱਦਾਂ ਉੱਦਾਂ ਮਾਇੰਡ ਹੋਇਆ ਹੁੰਦਾ। ਬਸ ਇੱਥੇ ਆਪਾਂ ਸ਼ਾਮ ਦੀ ਰੋਟੀ ਬਣਾਉਣ ਲੱਗ ਗਈ ਸੀ, ਤਾਂ ਫਤਿਹ ਦੇ ਹੱਥ ਲੱਗਿਆ ਸੀ ਕੈਮਰਾ, ਉਹ ਲੱਗਿਆ ਸੀ ਦੁਨੀਆ ਘੁਮਾਉਣ ਹੈ ਨਾ। ਇੱਥੇ ਦਿਖਾਤੀ ਜੀ ਸਾਰੀ ਦੁਨੀਆ ਚਾਰ ਚੁਫੇਰੇ ਨੂੰ ਘੁਮਾ ਘੁਮਾ ਕੇ। ਕੈਮਰਾ ਕਹਿੰਦਾ ਮੰਮਾ ਮੈਂ ਦੇਖੋ, ਕਹਿੰਦਾ ਇਹਨੂੰ ਵਿੱਚ ਰੱਖਿਓ ਤੁਸੀਂ, ਕਹਿੰਦਾ ਦੇਖੋ ਮੈਂ ਚਾਰ ਚੁਫੇਰੇ, ਕਹਿੰਦਾ ਚਾਰੇ ਸਾਈਡਾਂ 'ਤੇ ਘੁਮਾ ਤਾ। ਮੈਂ ਕਿਹਾ ਠੀਕ ਆ, ਅਸੀਂ ਘੁੰਮ ਲਈ ਜੀ ਦੁਨੀਆ ਹੈ ਨਾ। ਬਸ ਉਸ ਤੋਂ ਰੋਟੀ ਪਾਣੀ ਦਾ ਕਰਕੇ ਫਿਰ, ਕਿਉਂਕਿ ਜਿਵੇਂ ਤੁਸੀਂ ਦੇਖਿਆ ਨਾ ਮੈਂ ਥੋੜ੍ਹਾ ਜਲਦੀ ਬਣਾ ਲਈ ਸੀ। ਬਣਾਉਣ ਤੋਂ ਬਾਅਦ ਫਿਰ ਮੈਨੂੰ ਜਿਹੜੇ ਇੱਕ ਦੋ ਕੁ ਮੇਰੇ ਕੰਮ ਸੀ ਕਰਨ ਵਾਲੇ, ਮੈਂ ਚਲੋ ਉਹ ਲੱਗ ਗਈ ਸੀ ਕਰਨ। ਜਿਹੜੇ ਇਹ ਸੀ ਮੈਨੂੰ ਇੱਕ ਤਾਂ ਇਹ ਹੋ ਜਾਂਦਾ ਵੀ ਹੁਣ ਮੌਸਮ ਚੇਂਜ ਹੋਣ ਕਰਕੇ ਨਾ ਕੰਬਲ ਦੇ ਵਿੱਚ ਵੀ ਗਰਮੀ ਆਉਂਦੀ ਆ, ਉਹ ਥੋੜ੍ਹੇ ਹੈਵੀ ਨੇ। ਅਤੇ ਹੁਣ ਮੈਨੂੰ ਇਹ ਸੀ, ਮੈਂ ਕਿਹਾ ਥੋੜ੍ਹੇ ਜਿਹੇ ਲਾਈਟ ਜਿਹੇ ਵੇਟ 'ਤੇ ਕੱਢਦੀ ਹਾਂ। ਅਤੇ ਮੰਮੀ ਕਹਿੰਦੇ ਵੀ ਮੈਨੂੰ ਥੋੜ੍ਹਾ ਜ਼ਿਆਦਾ ਹਲਕਾ ਲੱਗਦਾ ਕੰਬਲ ਆਪਦਾ, ਵੀ ਮੈਂ ਤਾਂ ਇਹਦੇ ਉੱਪਰ ਗਿਲਾਫ ਚੜ੍ਹਾ ਲੈਣਾ। ਅਤੇ ਉਹਦੇ ਕਰਕੇ ਹੀ ਫਿਰ ਮੈਨੂੰ ਸੀਗਾ ਵੀ ਮੈਂ ਮੰਮੀ ਫਿਰ ਮੈਂ ਵੀ ਆਪਦੇ ਕੰਬਲ ਕੱਢ ਲਏ ਸੀ, ਜਿਹੜਾ ਮੰਮੀ ਵਾਲਾ ਕੱਢਿਆ ਸੀ ਮੰਮੀ ਦੇ ਨਾਲ ਲੱਗੀ ਸੀ ਮੈਂ ਗਿਲਾਫ ਚੜਵਾਉਣ ਕੰਬਲ 'ਤੇ। ਕਹਿੰਦੇ ਵੀ ਥੋੜ੍ਹਾ ਜਿਹਾ ਚਲੋ ਇਹ ਆ ਵੀ ਡਬਲ ਹੋ ਜਾਏਗਾ, ਉਹ ਵੀ ਗਿਲਾਫ ਹੋ ਜਾਊਗਾ, ਇੱਕ ਕੰਬਲ ਹੋ ਜਾਊਗਾ। ਮੇਰੇ ਵਾਲਾ ਵੈਸੇ ਹੀ ਡਬਲ ਪਲਾਈ ਦਾ ਸੀ, ਮੈਂ ਕਿਹਾ ਵੀ ਉੱਦਾਂ ਹੀ ਆ। ਅਤੇ ਫਤਿਹ ਉਹਨਾਂ ਦਾ ਵੀ ਕੱਢ ਲਿਆ ਸੀ, ਉਹ ਥੋੜ੍ਹਾ ਜਿਹਾ ਚਲੋ ਜ਼ਿਆਦਾ ਹੈਵੀ ਨਾਲੋਂ ਥੋੜ੍ਹਾ ਠੀਕ ਜਿਹਾ ਸੀ, ਤਾਂ ਕਰਕੇ। ਬਸ ਇੱਥੇ ਮੈਂ ਲੱਗੀ ਐਵੇਂ ਕੱਪੜੇ ਵਗੈਰਾ ਕੱਢ ਕੇ ਹਟੀ ਸੀ। ਕੁਛ ਮੈਂ ਬੈੱਡ ਸ਼ੀਟ ਵਗੈਰਾ ਕੱਢਣੀਆਂ ਸੀ, ਇੱਕ ਦੋ ਕੇ ਕੱਢੀਆਂ ਸੀ। ਕੁਛ ਜਿਹੜੀ ਮੈਂ ਵੀ ਕੱਢੀ ਸੀ ਉਹਦੇ 'ਤੇ ਮੈਨੂੰ ਉਹਦੇ ਪਿੱਲੋ ਕਵਰ ਨਹੀਂ ਮਿਲੇ ਹੈਗੇ, ਉਹ ਸ਼ਾਇਦ ਇੱਧਰ ਉੱਧਰ ਹੋ ਗਏ। ਹੁਣ ਫਰੀ ਟਾਈਮ ਕਿਸੇ ਦਿਨ ਦੇਖੂੰਗੀ, ਉਸ ਦਿਨ ਫਿਰ ਥੋੜ੍ਹਾ ਜਿਹਾ ਸਾਰੀ ਕਰੂੰਗੀ ਸੈੱਟ ਚੀਜ਼ਾਂ।
ਬਸ ਕੁਛ ਕਾਟਨ ਦੀ ਜਿਹੜੀ ਬੈੱਡ ਸ਼ੀਟ ਹੱਥ ਲੱਗੀਆਂ, ਉਹ ਕੁਛ ਕੁ ਕੱਢ ਲਈਆਂ ਸੀ ਮੈਂ, ਕੁਛ ਰਹਿੰਦੀਆਂ ਨੇ ਹਜੇ। ਕੰਪਲੀਟ ਜਾਣੀ ਸਾਰਾ ਸਟੋਕ ਨਹੀਂ ਕੱਢਿਆ ਹੈਗਾ ਗਰਮੀ ਵਾਲਾ। ਸਰਦੀਆਂ ਵਾਲਾ ਵੀ ਵਿੱਚ ਕੁਛ ਰਹਿੰਦੀਆਂ ਨੇ ਇੱਕ ਦੋ ਕੁ ਇੱਧਰਲੀ ਸਾਈਡ ਰੱਖਣ ਤੋਂ, ਕਿਉਂਕਿ ਜੀ ਮੈਂ ਜਿਵੇਂ ਸਰਦੀਆਂ ਨੇ ਫਿਰ ਇਹ ਜਿਹੜੀ ਮਤਲਬ ਅਲਮਾਰੀ ਹੈ ਨਾ, ਇਹਦੀ ਹਾਫ ਸਾਈਡ ਇਹ ਹੋ ਜਾਂਦਾ ਹੁੰਦਾ ਵੀ ਸਿਰਫ ਬੈੱਡ ਸ਼ੀਟ ਰੱਖੀਆਂ ਹੁੰਦੀਆਂ ਨੇ। ਸਰਦੀਆਂ ਵਾਲੀਆਂ ਜਿਵੇਂ ਹੁਣ ਕੱਢੀਆਂ ਹੋਈਆਂ ਸੀ, ਸਰਦੀਆਂ ਵਾਲੀਆਂ ਰੱਖ ਦਿੱਤੀਆਂ ਅਤੇ ਹੁਣ ਗਰਮੀਆਂ ਵਾਲੀਆਂ ਰੱਖ ਦਾਂਗੇ। ਇਹਦੇ ਵਿੱਚ ਇਹ ਹੋ ਜਾਂਦਾ ਵੀ ਜਿਵੇਂ ਸਿੰਗਲ, ਡਬਲ ਜੋ ਵੀ ਜਿੱਦਾਂ ਦੀਆਂ ਹੈਗੀਆਂ ਨੇ, ਉਹ ਸਾਰੀਆਂ ਇਹਦੇ ਵਿੱਚ ਰੱਖੀਆਂ ਹੁੰਦੀਆਂ ਨੇ, ਜਿਹੜੀ ਜਿਹੜੀਆਂ ਆਪਾਂ ਯੂਜ਼ ਕਰਦੇ ਹਾਂ ਉਹ। ਫਿਰ ਉਹਦੇ ਨਾਲ ਇੰਨੀ ਕੁ ਆਸਾਨੀ ਰਹਿੰਦੀ ਆ ਵੀ ਸਿਰਫ ਇਹਦੇ ਵਿੱਚ ਬੈੱਡ ਸ਼ੀਟ ਹੁੰਦੀਆਂ ਨੇ, ਵੀ ਜਦੋਂ ਆਪਾਂ ਯੂਜ਼ ਕਰਨੀ ਹੁੰਦੀ ਆ ਨਾ, ਉਦੋਂ ਸੌਖੀ ਰਹਿੰਦੀ ਆ ਚੀਜ਼। ਨਾਲੇ ਪਤਾ ਲੱਗਦਾ ਰਹਿੰਦਾ ਵੀ ਆਹ ਵਾਲੀਆਂ ਹੈਗੀਆਂ ਨੇ, ਕਿਉਂਕਿ ਜਿਵੇਂ ਹੁਣ ਇਹ ਹੁੰਦਾ ਵੀ ਆਪਾਂ ਕਿਤੇ ਜਾਂਦੇ ਹੁੰਦੇ ਹਾਂ, ਵਧੀਆ ਲੱਗਦੀ ਆ ਕੋਈ ਚੀਜ਼ ਹੈ ਨਾ, ਲੈ ਤਾਂ ਲੈਂਦੇ ਹੁੰਦੇ ਹਾਂ, ਪਰ ਕਈ ਵਾਰੀ ਫਿਰ ਉਹ ਜਿਵੇਂ ਹੁਣ ਇਕੱਠੀ ਹੋਈ ਜਾਂਦੇ ਹੁੰਦੇ ਨੇ ਜੀ ਹੈ ਨਾ, ਜਿਵੇਂ ਇਸ ਵਾਰ ਲੈ ਲਈ, ਪਿਛਲੇ ਸਾਲ ਲੈ ਲਈ, ਐਵੇਂ ਹੈ ਨਾ, ਕੁਛ ਬੈੱਡਸ਼ੀਟ ਫਟ ਜਾਂਦੀਆਂ, ਕੁਛ ਨਹੀਂ ਹੁੰਦੀਆਂ, ਤਾਂ ਕਰਕੇ ਫਿਰ ਸੌਖੀਆਂ ਰਹਿੰਦੀਆਂ ਨੇ, ਵੀ ਯਾਦ ਰਹਿੰਦੀਆਂ ਨੇ ਵੀ ਇਹ ਸਾਡੇ ਕੋਲ ਹੈਗੀਆਂ ਨੇ। ਬਸ ਉੱਦਾਂ ਦੇ ਮੈਂ ਫਿਰ ਉਹ ਵੀ ਬੈੱਡਸ਼ੀਟ ਜਿਹੜੀ ਵਿਛਾਈ ਤੀ, ਦੋ ਦਿਨ ਮੈਨੂੰ ਜਾਂ ਨਹੀਂ ਕਵਰ ਮਿਲੇ, ਫਿਰ ਮੈਂ ਉਹ ਚੱਕਤੀ ਸੀ, ਫਿਰ ਮੈਂ ਇਹ ਵਿਛਾ ਲਈ ਆ। ਨਾਲੇ ਮੈਂ ਆਪਦੇ ਥੱਲੇ ਨੂੰ ਵੀ ਕੱਢੀ ਸੀ ਇੱਕ ਕਾਟਨ ਦੀ, ਉਹ ਕੱਢ ਕੇ ਮੈਂ ਸਾਰਾ ਕੁਛ ਕਰਕੇ ਫਿਰ ਲੱਗੇ ਸੀ ਅਸੀਂ ਰੋਟੀ ਪਾਣੀ ਖਾਣ। ਮੈਂ ਕਿਹਾ ਵੀ ਰੋਟੀ ਪਾਣੀ ਖਾ ਕੇ ਜਲਦੀ ਜਲਦੀ ਕਰਕੇ ਕੰਮ ਕਰ, ਫਿਰ ਦੁੱਧ ਪੀ ਕੇ ਕਰਦੇ ਹਾਂ ਰੈਸਟ, ਕਿਉਂਕਿ ਅਰਲੀ ਮਾਰਨਿੰਗ ਫਿਰ ਜਲਦੀ ਉੱਠਣਾ ਏ, ਵੀ ਜਾਣਾ ਏ, ਜਾਣ ਕਰਕੇ ਵੀ। ਬਸ ਰੋਟੀ ਖਾਣ ਲੱਗੇ ਸੀ, ਮੈਂ ਕਿਹਾ ਜੀ ਜਾਂਦੇ ਜਾਂਦੇ ਸਿਆਲ ਦਾ ਲਾਹਾ ਲੈ ਲਈਏ। ਅੱਜ ਬਣਾਈ ਸੀ ਮੱਕੀ ਦੀ ਰੋਟੀ, ਮੱਕੀ ਦੀ ਰੋਟੀ ਬਣਾਈ ਸੀ ਅਤੇ ਨਾਲ ਬਣੀ ਹੋਈ ਸੀ ਮਿਕਸ ਦਾਲ, ਕੱਲ੍ਹ ਵਾਲੀ ਉਹ ਸੀ, ਅੱਜ ਨਵੀਂ ਕੋਈ ਬਣਾਈ ਨਹੀਂ ਸੀ, ਉਹ ਪਈ ਸੀ, ਤਾਂ ਕਰਕੇ ਫਿਰ ਉਹਨੂੰ ਤੜਕਾ ਲਗਾ ਕੇ ਵੀ ਚੱਲ ਉਹੀ ਖਾਂਦੇ ਹਾਂ ਅੱਜ। ਵੀ ਸਵੇਰ ਲਈ ਸ਼ਿਮਲਾ ਮਿਰਚ ਹੈਗੀ ਸੀ, ਵੀ ਉਹ ਕੱਟ ਲੈਂਦੇ ਹਾਂ, ਉਹ ਬਣਾ ਲਾਂਗੇ ਸਵੇਰੇ। ਇੱਥੇ ਹੀ ਕਰ ਦਿੰਦੇ ਹਾਂ ਜੀ blog the end. Okay, bye, take care, love you all.